ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਪਲਾਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਹਰ ਸਾਲ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਲਾਕੇ ਦੀਆਂ ਸਮੂਹ ਦਰਸ਼ਨ ਦਿਦਾਰੇ ਕਰਨ ਆਈਆਂ ਸੰਗਤਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਸਾਲਾਨਾ ਜੋੜ ਮੇਲੇ ਤੇ ਲੰਗਰ ਦੀ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਹਰ ਸਾਲ ਨਿਭਾਈ ਜਾਂਦੀ ਹੈ ਅਤੇ ਮੇਲੇ ਤੇ ਦਰਸ਼ਨ ਕਰਨ ਜੋ ਸੰਗਤਾਂ ਆ ਰਹੀਆਂ ਹਨ, ਸਾਰਿਆਂ ਨੂੰ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਜੀ ਆਇਆਂ ਨੂੰ, ਬਹੁਤ ਬਹੁਤ ਵਧਾਈਆਂ ਅਤੇ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦਰਸ਼ਨ ਦਿਦਾਰੇ ਕਰਕੇ, ਗੁਰੂ ਘਰ ਸੇਵਾ ਸਿਮਰਨ ਕਰਕੇ ਜਿਹੜਾ ਆਪਣਾ ਜੀਵਨ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲਾ ਪਲਾਹ ਸਾਹਿਬ ਗੁਰਦੁਆਰਾ ਸਾਹਿਬ ਦੇ ਸੰਗਤਾਂ ਬਹੁਤ ਉਤਸ਼ਾਹ, ਬੜੀ ਸ਼ਰਧਾ ਨਾਲ ਮਨਾਉਂਦੀਆਂ। ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ, ਗੁਰੂ ਅੱਗੇ ਅਰਦਾਸ ਵੀ ਕਰਦਾ, ਮਹਾਰਾਜ ਬਖਸ਼ਿਸ਼ ਕਰੇ। ਜਿਹੜੇ ਮਕਸਦ ਵਾਸਤੇ ਉਹਨਾਂ ਨੇ ਸਾਰਾ ਕੁਝ ਕੀਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ, ਪੰਥ ਖਾਲਸੇ ਦੀ ਚੜ੍ਹਦੀ ਕਲਾ ਲਈ, ਉਹ ਸਹਿਣਸ਼ੀਲਤਾ ਜਿਹੜੀ ਆ ਉਹ ਕੌਮ ਦੇ ਵਿੱਚ, ਪੰਥ ਦੇ ਵਿੱਚ, ਸਮੁੱਚੀ ਮਾਨਵਤਾ ਦੇ ਵਿੱਚ ਆਵੇ, ਏਕਤਾ ਹੋਵੇ, ਪਿਆਰ ਹੋਵੇ, ਤਾਂ ਜੋ ਸਮੇਂ ਦੇ ਵਿੱਚ, ਸਮੇਂ ਸਮੇਂ ਦੇ ਵਿੱਚ ਸੰਗਤਾਂ ਜਿਹੜੀਆਂ ਗੁਰੂ ਘਰਾਂ ਨਾਲ ਜੁੜ ਕੇ ਤੇ ਅੱਜ ਦੇ ਦਿਨ ਤੇ ਅੰਮ੍ਰਿਤ ਸੰਚਾਰ ਵੀ ਜਿਹੜਾ ਮੈਂ ਸਮਝਦਾ ਕਿ ਸਾਨੂੰ ਕਰਨਾ ਚਾਹੀਦਾ, ਕਿਉਂਕਿ ਏਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਅੰਮ੍ਰਿਤ ਛਕਾਅ ਜਿਹੜਾ ਗੁਰੂ ਨਾਲ ਜੁੜਨ ਵਾਸਤੇ ਬਹੁਤ ਜ਼ਰੂਰੀ ਆ। ਉਹ ਵੀ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਇੱਕ ਦਿਨ ਦਾ ਜਿਹੜਾ ਪ੍ਰੋਗਰਾਮ ਉਹ ਵੀ ਰੱਖਿਆ ਕਰੀਏ, ਤਾਂ ਜੋ ਇਹਨਾਂ ਜੋੜ ਮੇਲਿਆਂ ਦੇ ਸੰਗਤਾਂ ਨੂੰ ਜਾਗਰੂਕਤਾ, ਢਾਡੀ ਸਿੰਘਾਂ ਨੂੰ ਤੁਸੀਂ ਦੇਖਿਆ ਕਿੱਡੇ ਵਧੀਆ ਢੰਗ ਨਾਲ ਉਹਨਾਂ ਨੇ ਸਾਰਾ ਜਥਾ ਹੀ, ਸਾਰਾ ਢਾਡੀ ਸਿੰਘਾਂ ਦਾ ਹੀ ਉਹਨਾਂ ਨੇ ਬੜੀ ਵਧੀਆ ਢੰਗ ਨਾਲ ਜਿਹੜੀ ਉਹ ਸੰਗਤਾਂ ਨੂੰ ਗੁਰੂ ਇਤਿਹਾਸ ਤੋਂ ਜਾਣੂ ਜਿਹੜਾ ਕਰਾਇਆ। ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਜੋੜ ਮੇਲਿਆਂ ਦੇ ਜਿੱਥੇ ਗੁਰੂ ਘਰ ਹਾਜ਼ਰੀ ਲੱਗਦੀ ਹੈ, ਉੱਥੇ ਸਿੱਖਣ ਨੂੰ, ਇਤਿਹਾਸ ਦਾ ਇਤਿਹਾਸ ਸੁਣਨ ਵਾਸਤੇ ਬਹੁਤ ਕੁਝ ਮਿਲਦਾ ਹੈ। ਇਸ ਲਈ ਮੈਂ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਵੀ ਧੰਨਵਾਦ ਕਰਦਾ ਤੇ ਅਰਦਾਸ ਗੁਰੂ ਦੇ ਚਰਨਾਂ ਵਿੱਚ ਸਾਨੂੰ ਏਕਤਾ ਪਿਆਰ ਬਖਸ਼ੇ, ਸਮੁੱਚੀ ਮਾਨਵਤਾ ਨੂੰ ਚੜ੍ਹਦੀ ਕਲਾ 'ਚ ਬਖਸ਼ੇ, ਤਾਂ ਜੋ ਕੌਮ ਦੀ, ਦੇਸ਼ ਦੀ, ਪੰਜਾਬ ਦੀ ਖੁਸ਼ਹਾਲੀ ਵਾਲੀ ਪਾਸੇ ਨੂੰ ਆਪਾਂ ਵੱਧ ਸਕੀਏ। ਵਾਹਿਗੁਰੂ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਖੈਰਾਬਾਦ ਸਾਹਿਬ ਵਿਖੇ ਨਤਮਸਤਕ ਹੋਈਆਂ ਸੰਗਤਾਂ ਦਾ ਮੈਂ ਲੱਖ ਲੱਖ ਵਧਾਈ ਦੇਣਾ ਵਾਂ, ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਚਾਰ ਜੰਗਾਂ ਲੜੀਆਂ ਤੇ ਚਾਰ ਜੰਗਾਂ ਦੇ ਵਿੱਚ ਹੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਅੱਜ ਦੇ ਇਸ ਇਤਿਹਾਸਕ ਦਿਨ ਤੇ ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਵਾਂ ਤੇ ਉਹਨਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਵਾਂ। ਜਿੰਨੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਸਤਿਗੁਰੂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਤੇ ਸਿੱਖ ਕੌਮ ਨੂੰ ਹਮੇਸ਼ਾ ਹੀ ਏਕਤਾ ਤੇ ਇਤਫਾਕ ਬਖਸ਼ੇ, ਸਰਬੱਤ ਦਾ ਭਲਾ ਕਰੇ।
ਪੰਜ ਪਿਆਲੇ ਪੰਜ ਪੀਰ, ਸਠੇ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਐਸੇ ਦੀਨ ਦਿਆਲ ਪਿਤਾ, ਮੀਰੀ ਪੀਰੀ ਦੇ ਮਾਲਕ, ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਪਲਾਹ ਸਾਹਿਬ ਵਿਖੇ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੋਹ ਅਸਥਾਨ ਪਲਾਹ ਸਾਹਿਬ ਗੁਰਦੁਆਰੇ ਵਿਖੇ ਸਾਲਾਨਾ ਜੋੜ ਮੇਲੇ ਤੇ ਅਸੀਂ ਅੱਜ ਦਰਸ਼ਨ ਕਰਨ ਆਏ ਹਾਂ ਔਰ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਇੱਥੇ ਸੰਗਤਾਂ ਦਾ ਜਿਹੜਾ ਬੜਾ ਭਾਰੀ ਉਤਸ਼ਾਹ ਵਾ ਔਰ ਸੰਗਤਾਂ ਇੱਥੇ ਦਰਸ਼ਨ ਕਰਕੇ, ਸੇਵਾ ਕਰਕੇ ਗੁਰੂ ਦਾ ਲਾਹਾ ਲੈ ਰਹੀਆਂ। ਦਾਸ ਇਸ ਜੋੜ ਮੇਲੇ ਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਪੀਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਪਲਾਹ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਹੁਣ ਵੀ ਇਹ ਸਾਲਾਨਾ ਜੋੜ ਮੇਲਾ ਜੋ ਚੱਲ ਰਿਹਾ ਹੈ, 19-20 ਤਰੀਕ ਨੂੰ ਮੇਨ ਇਹ ਮੇਲਾ ਹੁੰਦਾ ਹੈ, 4 ਤੇ 5 ਅੱਸੂ ਨੂੰ। ਸੋ ਮੈਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦਾਸ ਸੁਖਵਿੰਦਰ ਸਿੰਘ ਵਾਹਲਾ ਤੇ ਸਮੁੱਚੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ, ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਨਾਮ ਦੀ ਦਾਤ ਬਖਸ਼ਣ, ਚਰਨਾਂ ਦੀ ਪ੍ਰੀਤ ਪਿਆਰ ਬਖਸ਼ਣ। ਔਰ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਸੁਚਾਰੂ ਵਧੀਆ ਪ੍ਰਬੰਧ ਕੀਤੇ ਆ, ਨਾਲ ਦੇ ਨਾਲ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਲੰਗਰਾਂ ਦਾ ਪ੍ਰਵਾਹ ਚਲਾਇਆ ਗਿਆ ਅਤੇ ਨਾਲ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਨੇ ਪਿਛਲੇ ਲਗਭਗ 10 ਦਿਨ ਤੋਂ ਨਿਰੰਤਰ ਲੰਗਰਾਂ ਦੀ ਸੇਵਾ, ਫਿਰ ਛਬੀਲ ਦੀ ਔਰ ਅੱਜ ਲਾਸਟ ਵਾਲੇ ਦਿਨ ਜੋ ਸ਼ਰਦਾਈ ਦੀ ਸੇਵਾ, ਜੋ ਪਿੰਡ ਧਾਰੜ ਤੋਂ ਇਹ ਵੀਰ ਮੇਰੇ ਆਉਂਦੇ ਆ, ਆਣ ਕੇ ਸਾਰਾ ਇਹ ਅੱਜ ਦੀ ਸ਼ਰਦਾਈ ਦਾ ਲੰਗਰ ਇਹਨਾਂ ਨੇ ਤਿਆਰ ਕੀਤਾ ਹੈ। ਸੋ ਇਸੇ ਤਰੀਕੇ ਦੇ ਨਾਲ ਪਿੰਡ ਖੈਰਾਬਾਦ ਦੀ ਸੰਗਤ ਨੇ ਪਕੌੜਿਆਂ ਦਾ ਲੰਗਰ, ਹੋਰ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਗਏ ਆ। ਸੋ ਸਤਿਗੁਰੂ ਕਿਰਪਾ ਕਰਨ, ਜਿਹੋ ਜਿਹੋ ਜੀ ਭਾਵਨਾ ਨਾਲ ਜਿਹੋ ਜਿਹੋ ਜੀ ਕਿਸੇ ਨੇ ਸੇਵਾ ਕੀਤੀ ਆ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਬਖਸ਼ਣ। ਮੈਂ ਨਾਲ ਦੇ ਨਾਲ ਬੇਨਤੀ ਜ਼ਰੂਰੀ ਕਰਾਂਗਾ ਕਿ ਜਿਸ ਜਿਸ ਵੀ ਵੀਰ ਨੇ ਕਿਸੇ ਪ੍ਰਕਾਰ ਦਾ ਵੀ ਲੰਗਰ ਲਾਇਆ, ਉਹ ਆਪਣੇ ਇਹ ਵੀ ਜ਼ਰੂਰ ਧਿਆਨ ਰੱਖੇ ਕਿ ਵਾਤਾਵਰਨ ਨੂੰ ਵੀ ਅਸੀਂ ਸਵੱਛ ਰੱਖਣਾ ਹੈ। ਜੋ ਡੂਨੇ, ਲਿਫਾਫੇ ਆਦਿ ਛੱਡ ਕੇ ਚਲੇ ਜਾਣੇ ਆ, ਸਵੇਰੇ ਜਦੋਂ ਅਸੀਂ ਦੇਖਣਾ ਅੰਬਾਰ ਲੱਗੇ, ਸੜਕਾਂ ਭਰੀਆਂ ਹੁੰਦੀਆਂ, ਉਹ ਨਾਲ ਦੇ ਨਾਲ ਚੁੱਕਣ ਵਾਸਤੇ ਵੀ ਉਹ ਵੀ ਇੱਕ ਬੜੀ ਵੱਡੀ ਸੇਵਾ ਹੈ। ਨਾਲ ਆਪਣੇ ਬੰਦਿਆਂ ਨੂੰ ਦੂ ਚੌਂ ਨੂੰ ਇਸ ਕੰਮ ਤੇ ਵੀ ਲਾਇਆ ਜਾਵੇ ਕਿ ਉਹ ਨਿਰੰਤਰ ਜਿਹੜੀ ਆ ਉਹ ਸਾਫ਼ ਸਫਾਈ ਵੀ ਕਰਨ। ਸੋ ਇਸ ਤਰੀਕੇ ਦੇ ਨਾਲ ਜਿੱਥੇ ਤੁਸੀਂ ਗਏ ਹੋਗੇ ਅੰਦਰ ਦਰਸ਼ਨ ਕਰਨ, ਜੋ ਅੰਦਰ ਦੀ ਸਾਰੀ ਸਜਾਵਟ ਦਾਸ ਦੇ ਬੇਟੇ ਵੱਲੋਂ, ਪ੍ਰੋਫੈਸਰ ਸੰਦੀਪ ਸਿੰਘ ਵੱਲੋਂ ਸਾਰੀ ਕੀਤੀ ਗਈ ਆ, ਬਿਲਕੁਲ ਨਿਸ਼ਕਾਮ ਸੇਵਾ ਕੀਤੀ ਗਈ। ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿੰਨਾ ਅਲੌਕਿਕ ਦ੍ਰਿਸ਼ ਅੰਦਰ ਸੋਹਣਾ ਬਣਿਆ। ਸੋ ਇਸੇ ਤਰੀਕੇ ਦੇ ਨਾਲ ਹੋਰ ਵੀ ਮਾਈ ਭਾਈ ਨੇ, ਸਾਰਿਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਵਾਂ ਕੀਤੀਆਂ ਹੈ। ਗੁਰੂ ਸਾਹਿਬ ਸਾਰਿਆਂ ਦੇ ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਬਖਸ਼ਣ, ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਚੜ੍ਹਦੀ ਕਲਾ ਬਖਸ਼ਣ, ਨਾਮਦਾਨ ਇਸ਼ਨਾਨ ਦੀ ਦਾਤ ਬਖਸ਼ਿਸ਼ ਕਰਨ। ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਨਾਲ ਸਾਂਝਾ ਕਰਦਾ ਹੋਇਆ ਭੁੱਲਾਂ ਦੀ ਖਿਮਾ ਮੰਗਦਾ ਹਾਂ। ਜ਼ਰੂਰ ਸਫਾਈ ਦਾ ਧਿਆਨ ਤੇ ਵੱਧ ਤੋਂ ਵੱਧ ਪੌਦੇ ਲਾਏ ਜਾਣ ਤੇ ਪਾਣੀ ਨੂੰ ਬਚਾਇਆ ਜਾਵੇ, ਸੜਕਾਂ ਤੇ ਪਾਣੀ ਡੋਲ੍ਹ ਕੇ ਸੜਕਾਂ ਤੋੜੀਆਂ ਨਾ ਜਾਣ। ਇਹ ਸਾਡਾ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇੱਕ ਗੁਰੂ ਘਰ ਨੂੰ ਚਾਰ ਪੰਜ ਰਸਤੇ ਆਉਂਦੇ ਆ, ਸਾਰਿਆਂ ਦਾ ਬੁਰਾ ਹਾਲ ਕਰ ਦਿੰਨੇ ਅਸੀਂ, ਸਿਰਫ ਨਜਾਇਜ਼ ਕਬਜ਼ੇ ਕਰਕੇ ਜਾਂ ਪਾਣੀ ਆਦਿ ਡੋਲ੍ਹ ਕੇ ਤੋੜ ਦਿੰਨੇ ਬਾਰ-ਬਾਰ। ਸਰਕਾਰਾਂ ਨੂੰ ਵੀ ਕੀ ਦੋਸ਼ ਦੇਵਾਂਗੇ ਬਾਰ-ਬਾਰ, ਇਹ ਅਸੀਂ ਸੁਚੇਤ ਹੋਈਏ। ਭੁੱਲਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਧਰਤੀ ਪਿੰਡ ਖੈਰਾਬਾਦ ਗੁਰਦੁਆਰਾ ਪਲਾਹ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਕੇ ਆਪਣੀ ਹਾਜ਼ਰੀ ਭਰਦੀਆਂ ਹੈ। ਇਸੇ ਤਰ੍ਹਾਂ ਹੀ ਨਗਰ ਪਿੰਡ ਖੈਰਾਬਾਦ ਦੀ ਨੌਜਵਾਨ ਸੇਵਕ ਸਭਾ ਵੱਲੋਂ ਲੰਗਰਾਂ ਦੀ ਸੇਵਾ ਨਿਭਾਈ ਜਾ ਰਹੀ ਹੈ, ਜਿਸ ਵਿੱਚ ਚਾਹ ਪਕੌੜੇ, ਮਨਚੂਰੀਅਨ, ਪਾਸਤਾ, ਦਾਲ ਫੁਲਕਾ ਔਰ ਕੋਲਡ ਡਰਿੰਕ, ਸ਼ਰਦਾਈ, ਮਤਲਬ ਕਿ ਅਨੇਕਾਂ ਪ੍ਰਕਾਰ ਦੇ ਲੰਗਰ ਲਗਾਏ ਗਏ ਹਨ। ਅਸੀਂ ਆਈ ਹੋਈ ਸੰਗਤ ਦਾ, ਜਿੰਨੀ ਵੀ ਸੰਗਤ ਨੇ ਇੱਥੇ ਹਾਜ਼ਰੀ ਭਰੀ ਆ, ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਹਰ ਇੱਕ ਦੀ ਸ਼ਰਧਾ ਭਾਵਨਾ ਨੂੰ ਪੂਰਾ ਕਰਨਾ। ਔਰ ਫਿਰ ਤੋਂ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਹਰ ਸਾਲ ਨੈਸ਼ਨਲ ਲੈਵਲ ਦੇ ਕਬੱਡੀ ਦੇ ਮੈਚ ਹੁੰਦੇ ਆ। ਅੱਜ ਵੀ ਕਬੱਡੀ ਦੇ ਮੈਚ ਹੋ ਰਹੇ ਆ। ਨਾਲ ਜੱਸਾ ਪੱਟੀ, ਜੋ ਕਿ ਇੰਟਰਨੈਸ਼ਨਲ ਕੁਸ਼ਤੀ ਪਲੇਅਰ ਆ ਜੀ, ਉਹਨਾਂ ਦੀਆਂ ਵੱਡੀਆਂ ਕੁਸ਼ਤੀਆਂ ਵੀ ਹੋ ਰਹੀਆਂ ਹੈ।
ਔਰ ਮੈਂ ਆਪਣੇ ਸਾਥੀਆਂ ਦਾ, ਜਿੰਨੇ ਵੀ ਮੇਰੇ ਸਾਥੀ ਔਰ ਜਿੰਨੇ ਵੀ ਇੱਥੇ ਸੇਵਾਦਾਰ ਸੇਵਾ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਪਿਛਲੇ ਕਈ ਦਿਨਾਂ, ਪਿਛਲੇ 5 ਦਿਨ ਤੋਂ ਆਪਣੀਆਂ ਸੇਵਾ ਕਰ ਰਹੇ ਆ। ਔਰ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕਿੱਦਾਂ ਦਾ ਸਹਿਯੋਗ ਰਿਹਾ ਅੱਜ ਸੰਗਤ ਦਾ?
ਬਹੁਤ ਵਧੀਆ ਸਹਿਯੋਗ ਰਿਹਾ ਸੰਗਤ ਦਾ, ਬਹੁਤ ਵਧੀਆ।
ਤੇ ਸ਼ਾਮ ਨੂੰ ਕੀ ਪ੍ਰੋਗਰਾਮ ਕਰਵਾਏ ਜਾ ਰਹੇ?
ਸ਼ਾਮ ਨੂੰ ਕਬੱਡੀ ਮੈਚ ਹੋ ਰਹੇ ਤੇ ਕੁਸ਼ਤੀਆਂ ਹੋ ਰਹੀਆਂ, ਦਸਤਾ ਪੱਟੀ ਵਗੈਰਾ ਸਾਰੇ ਆ ਰਹੇ।
ਨੌਜਵਾਨਾਂ ਨੂੰ ਕੀ ਅਪੀਲ?
ਨੌਜਵਾਨਾਂ ਨੂੰ ਸੁਨੇਹਾ ਦੇਣਾ, ਨਸ਼ੇ ਤੋਂ ਮੁਕਤ ਰਹਿਣ ਤੇ ਸੇਵਾ ਦਾ ਸਹਿਯੋਗ ਕਰਨ।
ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਅੱਜ ਕੱਲ੍ਹ ਦੇ ਯੂਥ ਨੂੰ ਨਸ਼ਿਆਂ ਤੋਂ ਬਚਣ, ਸੇਵਾ ਕਰਨ, ਗੁਰੂ ਘਰ ਆਉਣ, ਰੋਜ਼ ਸਵੇਰੇ ਸਵੇਰ ਸਵਖਤੇ ਗੁਰੂ ਘਰ ਆਉਣ, ਮਾਂ ਪਿਓ ਦੀ ਸੇਵਾ ਕਰਨ।